ਸੰਸਾਰ ਦੇ ਅੰਦਰ ਸੂਰਜ ਦੀ ਕਿਰਨਾਂ ਹੁੰਦੀਆਂ ਨੇ ਨਾ, ਤੇ ਸੂਰਜ ਦੀਆਂ ਕਿਰਨਾਂ ਦੀ ਚਾਂਦਨੀ ਜਿਹੜੀ ਹੁੰਦੀ ਹੈ, ਇਸ ਸੰਸਾਰ ਨੂੰ ਬੜਾ ਸੁੰਦਰ ਬਣਾ ਦਿੰਦੀ ਹੈ। ਸਾਰੇ ਰੰਗ, ਰੂਪ, ਆਕਾਰ ਉਜਾਗਰ ਹੋ ਜਾਂਦੇ ਨੇ ਸੂਰਜ ਦੀਆਂ ਕਿਰਨਾਂ ਕਰਕੇ। ਸਾਰੇ ਸੰਸਾਰ ਦੇ ਲੋਕ ਇਹਨਾਂ ਰੂਪਾਂ ਨੂੰ, ਇਹਨਾਂ ਰੰਗਾਂ ਨੂੰ, ਇਹਨਾਂ ਆਕਾਰਾਂ ਨੂੰ ਬਟੋਰਨ ਦੇ ਵਾਸਤੇ, ਇਕੱਠਾ ਕਰਨ ਦੇ ਵਾਸਤੇ ਆਪਣੇ ਆਪਣੇ ਘਰਾਂ ਤੋਂ ਨਿਕਲ ਜਾਂਦੇ ਨੇ। ਤਗੜੇ ਲੋਕ ਬਹੁਤਾ ਕੁਛ ਸਮੇਟ ਕੇ ਲੈ ਆਉਂਦੇ, ਮਾੜੇ ਲੋਕ ਥੋੜ੍ਹੇ ਵਿੱਚ ਵੀ ਸਬਰ ਕਰ ਲੈਂਦੇ ਨੇ। ਪਰ ਜਾਂਦੇ ਸਭ ਨੇ, ਸਮੇਟਦੇ ਸਭ ਨੇ। ਕਹਿਣ ਲੱਗੇ, ਐਵੇਂ ਗਰੀਬੀ ਦਾ ਮਾਰਿਆ ਇੱਕ ਮਛੁਆਰਾ, ਉਹ ਵੀ ਆਪਣੇ ਘਰੋਂ ਨਿਕਲਿਆ ਹੈ ਇਸ ਸੂਰਜ ਦੇ ਪ੍ਰਕਾਸ਼ ਦੇ ਵਿੱਚ ਕਿਸੇ ਨਦੀ, ਕਿਸੇ ਦਰਿਆ ਤੇ ਮਛਲੀਆਂ ਨੂੰ ਪਕੜਨ ਵਾਸਤੇ। ਕਹਿਣ ਲੱਗੇ, ਦਰਿਆ ਦੇ ਵਿੱਚ ਜਾਲ ਸੁੱਟਿਆ, ਬੜੀਆਂ ਮੱਛੀਆਂ ਆਈਆਂ, ਬਾਹਰ ਕੱਢ ਕੇ ਉਹਨਾਂ ਨੂੰ ਜ਼ਮੀਨ ਤੇ ਰੱਖਿਆ। ਬੜੀ ਤੜਫ ਲੱਗੀ ਮੱਛੀਆਂ ਨੂੰ, ਜਲ ਤੋਂ ਬਗੈਰ ਜੀਵਨ ਨਹੀਂ, ਤੜਫ ਲੱਗੀ ਹੈ। ਬਾਜ਼ਾਰ ਵਿੱਚ ਲੈ ਗਿਆ, ਉੱਥੇ ਜਾ ਕੇ ਇਹ ਮੱਛੀਆਂ ਨੂੰ ਵੇਚ ਕੇ ਆਪਣੀ ਆਜੀਵਿਕਾ ਜਿਹੜੀ, ਇਹ ਮਾਇਆ ਜਿਹੜੀ ਹੈ, ਇਹ ਕਮਾਈ। ਬਾਜ਼ਾਰ ਦੇ ਵਿੱਚ ਰਸੀਆਂ ਨੇ ਆ ਕੇ, ਜਿਹੜੇ ਰਸ ਲੈਣ ਵਾਲੇ ਸੀ, ਜਿਨ੍ਹਾਂ ਨੂੰ ਜੀਭ ਦਾ ਰਸ ਹੈ। ਸਾਧ ਸੰਗਤ, ਮੱਛੀ ਨੂੰ ਵੀ ਜੀਭ ਦਾ ਰਸ ਹੁੰਦਾ ਹੈ, ਇਹਨੂੰ ਖਾਣ ਵਾਲਿਆਂ ਨੂੰ ਵੀ ਜੀਭ ਦਾ ਰਸ ਹੈ। ਮੱਛੀ ਨੂੰ ਖਾਣ ਦੇ ਵਾਸਤੇ ਜਿਹੜੇ ਲੋਕ ਬਾਜ਼ਾਰ ਦੇ ਵਿੱਚ ਗਏ, ਤਾਜ਼ੀਆਂ ਮੱਛੀਆਂ ਵੇਖ ਕੇ ਘਰਾਂ ਨੂੰ ਲੈ ਕੇ ਆਏ। ਘਰ ਜਿਹਨੇ ਬਣਾਣੀ ਸੀ ਨਾ ਮੱਛੀ, ਉਹਨੇ ਚੰਗੀ ਤਰ੍ਹਾਂ ਇਹਦੀ ਚਮੜੀ ਉਤਾਰੀ, ਫਿਰ ਇਹਦੇ ਵਿੱਚ ਇਹਨੂੰ ਟੁਕੜੇ ਟੁਕੜੇ ਕੀਤਾ, ਇਹਦੇ ਅੰਦਰੋਂ ਜਿਹੜੇ ਕੰਡੇ ਨੇ ਇਹ ਕੱਢਣੇ ਸ਼ੁਰੂ ਕੀਤੇ। ਫਿਰ ਮੱਠੀ ਮੱਠੀ ਅੱਗ ਦੇ ਉੱਤੇ ਇਹਨੂੰ ਚੰਗੀ ਤਰ੍ਹਾਂ ਭੁੰਨਿਆ। ਚੰਗੀ ਤਰ੍ਹਾਂ ਭੁੰਨ ਕੇ ਫਿਰ ਖਾਣ ਵਾਲੇ ਅੱਗੇ ਪਰੋਸਿਆ। ਖਾਣ ਵਾਲੇ ਨੇ ਮੱਛੀ ਖਾਧੀ ਹੈ। ਮੱਛੀ ਖਾ ਕੇ ਜਦੋਂ ਆਰਾਮ ਕਰਨ ਲੱਗਾ, ਜਦੋਂ ਸੁੱਤਿਆ ਤੇ ਇੱਕੋ ਦਮ ਜਾਗ ਉੱਠੀ ਤੇ ਕਹਿੰਦਾ, "ਪਾਣੀ, ਪਾਣੀ ਮੰਗਦਾ, ਪਾਣੀ ਮੰਗਦਾ।" ਪਾਣੀ ਪਿਆਇਆ, ਥੋੜ੍ਹੀ ਦੇਰ ਫੇਰ ਲੇਟਿਆ ਤੇ ਫੇਰ ਆਖਦਾ, "ਪਾਣੀ।" ਫੇਰ ਪਾਣੀ ਪਿਆਇਆ, ਦੁਬਾਰਾ ਫੇਰ ਆਖਦਾ, "ਪਾਣੀ।" ਤੇ ਜਲ ਪਿਆਣ ਵਾਲਾ ਆਖਦਾ, "ਕੀ ਵਾਰ-ਵਾਰ ਘੜੀ ਮੁੜੀ ਪਾਣੀ ਪਾਣੀ ਮੰਗਦੇ ਪਏ ਹੋ?" ਆਖਦਾ, "ਪਾਣੀ ਮੈਂ ਨਹੀਂ ਮੰਗਦਾ, ਜਿਹੜੀ ਮੇਰੇ ਅੰਦਰ ਗਈ ਹੈ ਨਾ ਮੱਛੀ, ਪਾਣੀ ਉਹ ਮੰਗਦੀ, ਪਾਣੀ ਪਾਣੀ ਉਹ ਪੁਕਾਰਦੀ ਪਈ ਹੈ ਤੇ ਮੇਰੇ ਮੂੰਹ ਤੋਂ ਵੀ ਪਾਣੀ ਪਾਣੀ ਨਿਕਲੀ ਜਾਂਦਾ।" ਮੱਛੀ ਦੀ ਜਲ ਦੇ ਨਾਲ ਇੰਨੀ ਪ੍ਰੀਤ, ਇੰਨੀ ਤੜਫ ਹੈ।
ਪਾਤਸ਼ਾਹ ਆਖਦੇ, ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨ ਬਿਸਰਿਓ ਪਾਨੀ। ਕਹਿਣ ਲੱਗੇ, ਖੰਡ ਖੰਡ ਟੁਕੜੇ ਟੁਕੜੇ ਕਰਕੇ, ਚੰਗੀ ਤਰ੍ਹਾਂ ਇਹਨੂੰ ਸੇਕ ਲਵਾ ਕੇ, ਚੰਗੀ ਤਰ੍ਹਾਂ ਚਿੱਥ ਕੇ ਇਹ ਮੱਛਲੀ ਖਾਧੀ ਹੈ ਖਾਣ ਵਾਲੇ ਨੇ। ਕਹਿਣ ਲੱਗੇ, ਪੇਟ ਦੇ ਅੰਦਰ ਜਾ ਕੇ ਵੀ ਇਹ ਮੱਛਲੀ ਪਾਣੀ ਪਾਣੀ ਕਰਦੀ। ਇਹੋ ਜਿਹਾ ਪਾਣੀ ਦੇ ਨਾਲ ਪ੍ਰੀਤ ਹੈ ਇਹ ਮੱਛਲੀ ਦਾ।